ਤਰਨਤਾਰਨ ਪੁਲਿਸ ਨੇ ਸਰਹੱਦ ਪਾਰੋਂ ਡਰੋਨ ਰਾਹੀਂ ਹਥਿਆਰ ਅਤੇ ਨਸ਼ਿਆਂ ਦੀਆਂ ਖੇਪਾਂ ਮੰਗਵਾਉਣ ਵਾਲੇ ਮੁਲਜ਼ਮ ਨੂੰ ਕਾਬੂ ਕੀਤਾ ਹੈ। ਇਹ ਹਥਿਆਰ ਅਤੇ ਨਸ਼ਾ ਮੰਗਵਾ ਕੇ ਅੱਗੇ ਵੇਚ ਦਿੰਦਾ ਸੀ। ਫੜੇ ਗਏ ਵਿਅਕਤੀ ਦੀ ਨਿਸ਼ਾਨਦੇਹੀ ਤੋਂ ਇੱਕ ਕਿਲੋ ਹੈਰੋਇਨ ਅਤੇ ਇੱਕ ਪਿਸਟਲ ਵੀ ਮਿਲਿਆ ਹੈ। ਮੁਲਜ਼ਮ ਦੀ ਪਛਾਣ ਪਿੰਡ ਰਾਜੋਕੇ ਨਿਵਾਸੀ ਰਣਜੀਤ ਸਿੰਘ ਵਜੋਂ ਹੋਈ ਹੈ। ਪੁਲਿਸ ਵੱਲੋਂ ਗਿਰੋਹ ਦੇ ਛੇ ਲੋਕਾਂ ਨੂੰ ਪਹਿਲਾਂ ਹੀ ਹਥਿਆਰਾਂ ਅਤੇ ਨਸ਼ੇ ਦੀਆਂ ਖੇਪਾਂ ਸਮੇਤ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਰਣਜੀਤ ਸਿੰਘ ਰਾਣਾ ਨੇਪਾਲ ਭੱਜਣ ਦੀ ਫਿਰਾਕ ਵਿੱਚ ਸੀ, ਜਿਸ ਨੂੰ ਪੁਲਿਸ ਨੇ ਨੇਪਾਲ ਸਰਹੱਦ ਤੋਂ ਗ੍ਰਿਫਤਾਰ ਕਰ ਲਿਆ।
ਖਾਲੜੇ ਥਾਣੇ 'ਚ ਜੀ ਇੱਕ ਪੰਜ ਵੀਹ ਸੌ ਚੌਵੀ ਨੂੰ ਇੱਕ ਪਰਚਾ ਦਰਜ ਹੋਇਆ ਸੀਗਾ, ਜਿਹਦੇ 'ਚ ਸਿਰਫ ਇੰਨੀ ਵੀ ਇੱਕ ਕਿਸੇ ਦੇ ਕੋਈ ਵੈਪਨਸ ਵਗੈਰਾ ਮੰਗਵਾਏ ਸੀਗੇ ਉਹਦਾ ਸੀਗਾ ਔਰ ਜਾ ਕੇ ਕਿਤੇ ਬਾਹਰ ਗੈਂਗਸਟਰਾਂ ਵਗੈਰਾ ਨੂੰ ਸਪਲਾਈ ਕਰਦੇ ਸੀਗੇ। ਉਸ ਦੇ ਉੱਤੇ ਅ, ਜਿਹੜੀ ਆ ਲੋਕਲ ਪੁਲਿਸ ਨੇ, ਡੀਐਸਪੀ ਸਾਹਿਬ ਨੇ, ਐਸਐਚਓ ਤੇ ਉਧਰੋਂ ਜਿਹੜੀ ਜਨਰੇਟ ਹੋਈ ਇਨਪੁਟ ਇੰਟੈਲੀਜੈਂਸ ਕਿ ਕੋਈ ਜੋਬਨ ਜੋਬਨ ਨਾਮ ਦਾ ਬੰਦਾ ਹੈ, ਜਿਹਦੇ ਇਨਵੋਲਵਡ ਹੈ। ਉਹਦੀ ਜਦੋਂ ਐਲਓਸੀ ਖੁਲਾਈ ਗਈ, ਉਹਨੂੰ ਇੰਟਰਸੈਪਟ ਕਰ ਲਿਆ ਗਿਆ ਏਅਰਪੋਰਟ ਦੇ ਉੱਤੇ। ਨਾਲ ਜਿਹੜੇ ਛੱਡਣ ਗਏ ਸੀ, ਕਰਦੇ ਕਰਾਂਦੇ ਉਹਦੇ 'ਚ ਪਹਿਲੇ ਇਸ ਤੋਂ ਪਹਿਲੇ ਜਿਹੜੇ ਹੈ ਜਿਹੜੀ ਪੀਸੀ ਕੀਤੀ ਸੀ, ਛੇ ਬੰਦੇ ਉਹਦੇ 'ਚ ਗ੍ਰਿਫਤਾਰ ਹੋ ਚੁੱਕੇ ਸੀ ਤੇ ਮੇਨ ਜਿਹੜਾ ਕਿੰਗ ਪਿਨ ਸੀਗਾ ਰਣਜੀਤ ਏਲੀਅਸ ਰਾਣਾ ਸੀਗਾ, ਜਿਹੜਾ ਰਾਜੋਕੇ ਪਿੰਡ ਦਾ, ਉਹਦੀ ਵੀ ਅ, ਜਿਹੜੀ ਹੈ ਐਲਓਸੀ ਖੋਲ ਦਿੱਤੀ ਗਈ ਸੀਗੀ ਔਰ ਉਹ ਅੱਜ ਤੋਂ ਪੰਜ ਛੇ ਦਿਨ ਪਹਿਲੇ ਮਹਿਰਾਜਗੰਜ, ਜਿਹੜੀ ਨੇਪਾਲ ਇੰਡੀਆ ਦੀ ਬਾਰਡਰ ਪੈਂਦਾ, ਉੱਥੇ ਉਹ ਇੰਟਰਸੈਪਟ ਹੋ ਗਿਆ ਸੀ। ਇੱਥੋਂ ਫਿਰ ਟੀਮ ਗਈ, ਉਹਨੂੰ ਲੈ ਕੇ ਆਏ ਤਾਂ ਉਹਨੂੰ ਇੰਟਰੋਗੇਟ ਕੀਤਾ ਤਾਂ ਉਹ ਮੰਨ ਗਿਆ ਕਿ ਮੈਂ ਬਾਹਰੋਂ ਪਾਰੋਂ ਡਰੱਗਸ ਵਗੈਰਾ, ਉਹਦੇ ਕੰਟੈਕਟ ਸੀਗੇ, ਉੱਥੋਂ ਡਰੱਗਸ ਵੀ ਮੰਗਾਉਂਦਾ ਸੀ, ਉਹ ਵੀ ਸਪਲਾਈ ਕਰਦਾ ਸੀ ਔਰ ਜਿਹੜੇ ਵੈਪਨਸ ਮੰਗਾਉਂਦਾ ਸੀਗਾ, ਇਹ ਅੱਗੇ ਯੂਪੀ, ਹਰਿਆਣਾ ਇੱਧਰ ਦੇ ਜਿਹੜੇ ਗੈਂਗਸਟਰ ਵਗੈਰਾ ਸੀ, ਉਹਨਾਂ ਨੂੰ ਇਹ ਸਾਢੇ ਚਾਰ ਪੰਜ ਲੱਖ ਰੁਪਏ, ਸਾਢੇ ਪੰਜ ਲੱਖ ਰੁਪਏ, ਜਿੰਨੀ ਜਿੰਨਸ ਨੂੰ ਲੋੜ ਸੀਗੀ, ਸਪਲਾਈ ਘੱਟ ਸੀ ਤਾਂ ਡਿਮਾਂਡ ਜ਼ਿਆਦਾ ਸੀ, ਉਸ ਹਿਸਾਬ ਨਾਲ ਪੈਸੇ ਲਾ ਲੈਂਦਾ ਸੀ। ਔਰ ਇੱਥੋਂ ਇੱਕ ਕਿੱਟ ਬੈਗ 'ਚ ਪਾ ਕੇ ਬੱਸ 'ਚ ਚੜ੍ਹ ਜਾਂਦੇ ਸੀਗੇ, ਇੱਕ ਇੱਕ ਦੋ ਦੋ ਵੈਪਨ ਕਰਕੇ ਉੱਥੇ ਭੇਜ ਦਿੰਦਾ ਸੀ ਔਰ ਬਲੌਂਗੀ ਜਿਹੜਾ ਕਿਸੇ ਹੋਟਲ ਦੇ ਵਿੱਚ ਇਹ ਰਹਿੰਦੇ ਸੀ ਜਾ ਕੇ, ਜਿੱਥੇ ਡੀਲ ਕਰਦੇ ਸੀਗੇ। ਜ਼ਿਆਦਾ ਇਹਨਾਂ ਦੀ ਜਿਹੜੀ ਜਾਣ ਦਾ ਮੋਡਸ ਆਪਰੈਂਡੀ ਸੀ, ਉਹ ਬੱਸ 'ਚ ਹੀ ਜਾਂਦੇ ਸੀ ਜਾਂ ਟ੍ਰੇਨ 'ਚ ਜਾਂਦੇ ਸੀ ਤਾਂ ਕਿ ਆਮ ਲੋਕਾਂ ਨੂੰ ਜਾਂ ਪੁਲਿਸ ਘੱਟ ਤਲਾਸ਼ੀ ਵਗੈਰਾ ਲੈਂਦੀ ਤਾਂ ਅ, ਜਿਹੜਾ ਅ, ਸ਼ੱਕ ਨਾ ਪਵੇ। ਤਾਂ ਉਸ 'ਚ ਜਿਹੜਾ ਰਾ- ਰਾਣਾ ਹੈਗਾ, ਇਹਦੀ ਹੁਣ ਜਦੋਂ ਲਿਆ ਕੇ ਮਜ਼ੀਦ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਤੋਂ ਇਹਦੇ ਕੋਲੋਂ ਇੱਕ ਗਲੌਕ ਪਿਸਟਲ ਤੇ ਇੱਕ ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਇਹਨੇ ਰਿਕਵਰ ਕਰਾਈ ਹੈ। ਤੇ ਹੁਣ ਇਹ ਇਹ ਜਿਹੜਾ ਕੇਸ ਹੈਗਾ, ਇਹਦੇ 'ਚ ਇਹੀ ਮੁਲਜ਼ਮ ਇੱਕ ਰਹਿ ਗਿਆ ਸੀਗਾ ਜਿਹੜਾ ਮੇਨ ਸੀਗਾ ਕਿੰਗ ਪਿਨ, ਤੇ ਇਹਦੇ 'ਚ ਸਾਰੇ ਜਿਹੜੇ ਆ ਅਕਿਊਜ਼ ਗ੍ਰਿਫਤਾਰ ਹੋ ਚੁੱਕੇ ਆ।
ਸਰ, ਇਹ ਸਮਾਨ ਵਗੈਰਾ ਕੋਈ ਡਰੋਨ ਵਗੈਰਾ ਦੀ ਵਰਤੋਂ ਕੀਤੀ ਜਾਂਦੀ?
ਬਿਲਕੁਲ ਜੀ, ਇਹ ਜਿਹੜੇ ਗਲੌਕ ਪਿਸਟਲ ਵੀ ਆਏ ਸੀਗੇ, ਇਹ ਡਰੋਨ ਦੇ ਰਾਹੀਂ ਆਏ ਸੀਗੇ। ਇਹਨਾਂ ਨੇ ਮਤਲਬ ਜਿਵੇਂ ਟਾਰਗੇਟ ਕਰ ਲੈਂਦੇ, ਕਿਤੇ ਡਰੋਨ ਕੋਆਰਡੀਨੇਟਸ ਵਗੈਰਾ ਭੇਜਦੇ ਆ, ਉਹ ਨਹੀਂ ਪਹੁੰਚ ਸਕੀ ਜਿਹੜੀ ਕਨਸਾਈਨਮੈਂਟ ਸੀਗੀ, ਫਿਰ ਇਹ ਦੇਖਦੇ ਆ ਵੀ ਬਿਲਕੁਲ ਤਾਰਾਂ ਦੇ ਨੇੜੇ ਘਰ ਕਿਹਦਾ। ਇਦਾਂ ਹੀ ਇਹਨਾਂ ਨੇ ਦੋ ਲੋ- ਦੋ ਜਿਹੜੇ ਮੁੰਡੇ ਨਾਲ ਸੀਗੇ, ਉਹਨਾਂ ਨੂੰ ਇਸੇ ਕਰਕੇ ਵਿੱਚ ਲਪੇਟੇ 'ਚ ਲਿਆ ਕਿ ਤੁਹਾਨੂੰ ਅਸੀਂ ਲੱਖ ਰੁਪਈਆ ਦੇ ਦਿਆਂਗੇ, ਤੁਸੀਂ ਕਨਸਾਈਨਮੈਂਟ ਇੱਥੇ ਮੰਗਾ ਲਓ। ਉਹਦੇ ਉਹਨਾਂ ਦੇ ਘਰ ਦੀ ਜਿਹੜੀ ਲੋਕੇਸ਼ਨ ਭੇਜਤੀ।